Hello guys, welcome to my new vlog. ਹੋਰ ਕਿਵੇਂ ਸਾਰੇ ਠੀਕ ਠਾਕ ਹੋ ਜੀ? ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਜੀ। ਸਵੇਰ ਦੇ ਵੱਜ ਚੁੱਕੇ ਨੇ 5:30, ਦਿਨ ਹੈਗਾ ਮੰਗਲਵਾਰ, ਤਰੀਕ ਹੈਗੀ ਹੈ 23। ਚਲੋ ਅੱਜ ਆਪਾਂ ਗੱਲ ਕਰਦੇ ਹਾਂ ਹੋਲਸੇਲ ਦਾ, ਅੱਜ ਦਾ ਕੀ ਭਾਅ ਰਿਹਾ ਜੀ ਅੱਜ ਦਾ। ਚਲੋ ਆਪਾਂ ਕਰੀਏ ਗੱਲਬਾਤ ਜੀ। ਚਲੋ ਦੋਸਤੋ, ਆਪਾਂ ਕਰੀਏ ਗੱਲਬਾਤ ਵੀ ਅੱਜ ਦਾ ਕੀ ਭਾਅ ਰਿਹਾ ਜੀ ਸਬਜ਼ੀਆਂ ਦਾ। ਚਲੋ ਆਪਾਂ ਕਰਦੇ ਹਾਂ ਗੱਲਬਾਤ ਜੀ। ਹਾਂਜੀ ਦੋਸਤੋ, ਭਿੰਡੀ ਦਾ ਭਾਅ ਹੈਗਾ ਜੀ 150 ਰੁਪਏ ਦਾ ਪੰਸੇਰੀ ਦਾ ਭਾਅ ਭਿੰਡੀ ਦਾ ਜੀ ਅੱਜ ਦਾ। ਠੀਕ ਹੈ ਜੀ, ਇਹ ਪੰਸੇਰੀ ਦਾ ਭਾਅ ਜੀ ਅੱਜ ਦਾ। ਇਹ ਨਾਲ ਆਪਾਂ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਭਿੰਡੀ ਦਾ ਕੀ ਭਾਅ ਰਿਹਾ ਜੀ। ਚਲੋ ਆਪਾਂ ਦੱਸਦੇ ਹਾਂ ਵੀ ਇਹ ਅੰਦਰ ਬਾਈ ਹੋਰਾਂ ਦਾ ਹੋਲਸੇਲ ਦਾ ਰੇਟ ਹੁੰਦਾ ਸਾਰਾ ਜੀ ਇਹਨਾਂ ਦਾ। ਠੀਕ ਹੈ ਜੀ। ਭਿੰਡੀ ਕੀ ਭਾਅ ਚੱਲੀ ਹੈ ਜੀ ਆਪਣੀ ਅੱਜ?
ਭਿੰਡੀ 20 ਰੁਪਏ ਕਿਲੋ।
ਹਾਂਜੀ ਦੋਸਤੋ, 20 ਰੁਪਏ ਕਿਲੋ ਦਾ ਭਾਅ ਜੀ ਭਿੰਡੀ ਦਾ ਅੰਦਰਲੀ ਦਾ। ਠੀਕ ਹੈ ਜੀ, ਇਹ ਹੋਲਸੇਲ ਦੇ ਰੇਟ ਨੇ ਜੀ, ਬੰਦ ਗ੍ਰੇਡਾਂ ਦਾ ਭਾਅ ਹੁੰਦਾ ਜੀ ਇਹ। ਠੀਕ ਹੈ ਜੀ, ਕੋਈ ਪੰਸੇਰੀ ਦਾ ਭਾਅ ਨਹੀਂ ਹੈਗਾ ਇਹ। ਠੀਕ ਹੈ ਜੀ, ਜੇ ਕਿਸੇ ਨੇ ਲੈਣੀ ਹੁੰਦੀ ਹੈ ਤਾਂ ਅੰਦਰੋਂ ਲੈਣੀ ਹੈ ਤਾਂ 20 ਰੁਪਏ ਕਿਲੋ ਦੇ ਭਾਅ ਨਾਲ ਆ ਜੀ ਭਿੰਡੀ ਦਾ ਭਾਅ ਅੱਜ ਦਾ ਜੀ। ਟਿੰਡੋ ਦਾ ਕੀ ਭਾਅ ਰਿਹਾ ਜੀ ਅੱਜ ਆਪਣਾ?
30 ਰੁਪਏ ਕਿਲੋ।
ਹਾਂਜੀ ਦੋਸਤੋ, 30 ਰੁਪਏ ਕਿਲੋ ਦਾ ਭਾਅ ਜੀ ਟਿੰਡੋ ਦਾ ਜੀ, ਟਿੰਡੋ ਦਾ ਜੀ ਇਹ। ਠੀਕ ਹੈ ਜੀ, ਇਹ ਅੱਜ ਦਾ ਹੋਲਸੇਲ ਦਾ ਰੇਟ ਹੈ ਜੀ ਟਿੰਡੋ ਦਾ। ਤੇ ਬੂਟਾਂ ਦਾ ਕੀ ਭਾਅ ਜੀ ਵੀਰ ਜੀ?
ਅੱਜ ਚੱਲੀ ਜਾਂਦੀ ਹੈ 14 15।
ਬੂਟਾਂ ਦਾ ਕੀ ਭਾਅ?
7 ਤੋਂ 10।
ਹਾਂਜੀ ਦੋਸਤੋ, 7 ਤੋਂ ਲੈ ਕੇ 10 ਰੁਪਏ ਤੱਕ ਦਾ ਭਾਅ ਜੀ ਬੂਟਾਂ ਦਾ। ਇਹ ਬੰਦ ਗ੍ਰੇਡ ਦਾ ਭਾਅ ਜੀ ਅੱਜ ਦਾ ਜੀ ਇਹ। ਠੀਕ ਹੈ ਜੀ, ਹੋਲਸੇਲ ਦਾ ਰੇਟ ਹੈ ਜੀ ਇਹ। ਹਾਂਜੀ ਦੋਸਤੋ, ਆਪਾਂ ਬਾਈ ਹੈਰੀ ਨਾਲ ਵੀ ਕਰੀਏ ਗੱਲਬਾਤ ਵੀ ਅੱਜ ਦਾ ਕੱਦੂ ਦਾ ਕੀ ਭਾਅ ਰਿਹਾ ਬੰਦ ਗ੍ਰੇਡ ਦਾ, ਤੇ ਤੋਰੀ ਬਾਰੇ ਵੀ ਆਪਾਂ ਗੱਲਬਾਤ ਕਰਦੇ ਹਾਂ ਜੀ ਬਾਈ ਨਾਲ। ਠੀਕ ਹੈ ਜੀ। ਹੋਰ ਕਿਵੇਂ ਬਾਈ ਹੈਰੀ, ਠੀਕ ਆ? ਕਾਇਮ ਆ? ਅੱਜ ਦਾ ਠੰਡਾ ਮੌਸਮ ਅੱਜ ਦਾ ਵਧੀਆ।
ਹਾਂ ਬਾਈ।
ਹੈ? ਅੱਛਾ, ਚਲੋ ਕਰੀਏ ਗੱਲਬਾਤ ਆਪਾਂ ਸਬਜ਼ੀ ਬਾਰੇ ਆਪਣੀ ਬਾਰੇ ਵੀ ਅੱਜ ਦਾ ਕੀ ਭਾਅ ਰਿਹਾ ਜੀ ਹੋਲਸੇਲ ਦਾ ਅੱਜ ਦਾ ਰੇਟ। ਦੋਸਤੋ, ਕਰੇਲੇ ਦਾ ਭਾਅ ਹੈਗਾ ਜੀ, ਬੰਦ ਗ੍ਰੇਡ ਦਾ ਭਾਅ ਹੈਗਾ ਜੀ 20 ਰੁਪਏ ਦਾ ਭਾਅ ਜੀ ਇਹ ਕਰੇਲੇ ਦਾ ਜੀ ਅੱਜ ਦਾ। ਠੀਕ ਹੈ ਜੀ। ਤੇ ਹਰੀ ਮਿਰਚ ਦਾ ਭਾਅ ਹੈਗਾ ਜੀ ਅੱਜ ਦਾ, ਹਰੀ ਮਿਰਚ ਦਾ ਹੈਗਾ ਜੀ 15 ਰੁਪਏ ਹਰੀ ਮਿਰਚ ਦਾ ਭਾਅ ਜੀ ਅੱਜ ਦਾ ਇਹ ਜੀ।
90 ਕਿਲੋ ਸੀ।
ਠੀਕ ਹੈ ਜੀ, ਇਹ ਬੰਦ ਲਿਫਾਫਾ ਲੈਣਾ ਪੈਣਾ ਜੇ ਕਿਸੇ ਨੇ ਵੀ ਲੈਣਾ ਜੀ। ਠੀਕ ਹੈ ਜੀ, ਲਿਫਾਫੇ ਦੇ ਵਿੱਚ 5 ਕਿਲੋ ਮਿਰਚ ਹੁੰਦੀ ਹੈ ਜੀ, 5 ਕਿਲੋ ਜਾਂ 7 ਕਿਲੋ ਮਿਰਚ ਹੁੰਦੀ ਹੈ ਜੀ ਲਿਫਾਫੇ ਦੇ ਵਿੱਚ। ਠੀਕ ਹੈ ਜੀ, 15 ਰੁਪਏ ਕਿਲੋ ਦਾ ਭਾਅ ਜੀ ਇਹਦਾ ਮਿਰਚ ਦਾ। ਹਾਂਜੀ ਦੋਸਤੋ, ਬੈਂਗਣੀ ਦਾ ਭਾਅ ਹੈਗਾ ਜੀ ਅੱਜ ਦਾ, ਬੈਂਗਣੀ ਦਾ ਹੈਗਾ ਭਾਅ ਅੱਜ ਦਾ ਜੀ 10 ਰੁਪਏ ਦਾ ਭਾਅ ਜੀ, ਬੰਦ ਲਿਫਾਫੇ ਦਾ ਭਾਅ ਜੀ ਇਹ। ਠੀਕ ਹੈ ਜੀ, ਇਹ ਕਿਸੇ ਨੇ ਲੈਣਾ ਤਾਂ ਇਕੱਠਾ ਲੈਣਾ ਪੈਣਾ ਜੀ, ਇਹ ਬੰਦ ਲਿਫਾਫੇ ਦਾ 10 ਰੁਪਏ ਦਾ ਭਾਅ ਬੈਂਗਣੀ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਤੋਰੀ ਦਾ ਭਾਅ ਹੈਗਾ ਬੰਦ ਗ੍ਰੇਡ ਦਾ 30 ਰੁਪਏ ਦਾ ਭਾਅ ਜੀ ਤੋਰੀ ਦਾ ਬੰਦ ਗ੍ਰੇਡ ਦਾ ਜੀ ਇਹ। ਠੀਕ ਹੈ ਜੀ, ਅੱਜ ਦਾ ਭਾਅ ਤੋਰੀ ਦਾ ਜੀ ਇਹ। ਹਾਂਜੀ ਦੋਸਤੋ, ਅੱਲਾ ਦਾ ਭਾਅ ਹੈਗਾ ਜੀ 30 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਜੀ ਅੱਲਾਂ ਦਾ ਜੀ ਇਹ। ਠੀਕ ਹੈ ਜੀ, ਬੰਦ ਗ੍ਰੇਡ ਦਾ ਭਾਅ ਜੀ ਇਹਦਾ। ਹਾਂਜੀ ਦੋਸਤੋ, ਪੇਠੇ ਦਾ ਭਾਅ ਹੈਗਾ ਜੀ 7 ਤੋਂ ਲੈ ਕੇ 10 ਰੁਪਏ ਤੱਕ ਦਾ ਭਾਅ ਹੋ ਗਿਆ ਜੀ ਪੇਠੇ ਦਾ ਜੀ ਅੱਜ ਦਾ ਜੀ ਇਹ। ਠੀਕ ਹੈ ਜੀ, ਇਹ ਬੰਦ ਲਿਫਾਫੇ ਦਾ ਭਾਅ ਜੀ ਪੇਠੇ ਦਾ।
ਹਾਂਜੀ ਦੋਸਤੋ, ਪੱਤ ਗੋਭੀ ਦਾ ਭਾਅ ਹੈਗਾ ਜੀ ਅੱਜ ਦਾ 10 ਤੋਂ ਲੈ ਕੇ 12 ਰੁਪਏ ਤੱਕ ਦਾ ਭਾਅ ਜੀ ਪੱਤ ਗੋਭੀ ਦਾ ਜੀ ਅੱਜ ਦਾ। ਇਹ ਬੰਦ ਲਿਫਾਫੇ ਦਾ ਭਾਅ ਜੀ ਇਹਦਾ। ਹਾਂਜੀ ਦੋਸਤੋ, ਚੌਲੇ ਦਾ ਭਾਅ ਹੈਗਾ ਜੀ 150 ਨੂੰ ਪੰਸੇਰੀ ਦਾ ਭਾਅ ਚੌਲੇ ਦਾ ਜੀ ਅੱਜ ਦਾ ਜੀ ਇਹ, ਠੀਕ ਹੈ ਜੀ। ਹਾਂਜੀ ਦੋਸਤੋ, ਦਾਣੇ ਵਾਲੇ ਚੌਲੇ ਦਾ ਭਾਅ ਹੈਗਾ ਜੀ 35 ਤੋਂ ਲੈ ਕੇ 40 ਰੁਪਏ ਤੱਕ ਦਾ ਭਾਅ ਜੀ ਦਾਣੇ ਵਾਲੇ ਚੌਲੇ ਦਾ ਜੀ ਅੱਜ ਦਾ, ਠੀਕ ਹੈ ਜੀ। ਇਹ ਹੋਲਸੇਲ ਦਾ ਰੇਟ ਆ ਜੀ। ਹਾਂਜੀ ਦੋਸਤੋ, ਕੱਦੂ ਦਾ ਭਾਅ ਹੈਗਾ ਜੀ 30 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਜੀ, ਬੰਦ ਗ੍ਰੇਡ ਦਾ ਭਾਅ ਜੀ ਇਹ ਕੱਦੂ ਦਾ ਜੀ ਅੱਜ ਦਾ, ਠੀਕ ਹੈ। ਜੇ ਕਿਸੇ ਨੇ ਲੈਣਾ ਤਾਂ ਬੰਦ ਗ੍ਰੇਡ ਹੀ ਲੈਣਾ ਪੈਣਾ ਜੇ ਕਿਸੇ ਨੇ ਲੈਣਾ ਜੀ ਅੱਜ ਦਾ, ਠੀਕ ਹੈ ਜੀ। ਕੱਦੂ ਦਾ ਭਾਅ 35 ਰੁਪਏ ਦਾ ਜੀ, 30 ਤੋਂ 35 ਦਾ। ਹਾਂਜੀ ਦੋਸਤੋ, ਬੰਦ ਗ੍ਰੇਡ ਦਾ ਭਾਅ ਹੈਗਾ ਜੀ ਚਿੱਬੜਾਂ ਦਾ ਜੀ 15 ਤੋਂ ਲੈ ਕੇ 20 ਰੁਪਏ ਤੱਕ ਦਾ ਭਾਅ ਜੀ ਚਿੱਬੜਾਂ ਦਾ ਜੀ ਅੱਜ ਦਾ। ਇਹ ਬੰਦ ਗ੍ਰੇਡ ਦਾ ਭਾਅ ਜੀ ਇਹਦਾ। ਹਾਂਜੀ ਦੋਸਤੋ, ਤੋਰੀ ਦਾ ਭਾਅ ਹੈਗਾ ਜੀ ਅੱਜ ਦਾ 20 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਜੀ ਤੋਰੀ ਦਾ ਜੀ ਇਹ, ਠੀਕ ਹੈ ਜੀ। ਇਹ ਬੰਦ ਗ੍ਰੇਡ ਦਾ ਭਾਅ ਜੀ ਤੋਰੀ। ਤੋਰੀ ਦਾ ਕੁਆਲਿਟੀ ਕੁਆਲਿਟੀ ਦਾ ਫਰਕ ਹੁੰਦਾ ਜੀ। 20 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਹੁੰਦਾ ਜੀ ਤੋਰੀ ਦਾ, ਠੀਕ ਹੈ ਜੀ। ਹਾਂਜੀ ਦੋਸਤੋ, ਮੂਲੀ ਦਾ ਭਾਅ ਹੈਗਾ ਜੀ 150 ਰੁਪਏ ਦਾ ਪੰਸੇਰੀ ਦਾ ਭਾਅ ਜੀ ਮੂਲੀ ਦਾ ਜੀ। ਹਾਂਜੀ ਦੋਸਤੋ, ਵੱਡੇ ਗਵਾਰੇ ਦਾ ਭਾਅ ਹੈਗਾ ਜੀ 200 ਤੋਂ ਲੈ ਕੇ 250 ਰੁਪਏ ਤੱਕ ਦਾ ਭਾਅ ਜੀ ਵੱਡੇ ਗਵਾਰੇ ਦਾ ਜੀ।
ਨਹੀਂ ਯਾਰ।
ਹਾਂਜੀ ਦੋਸਤੋ, ਗੋਭੀ ਦਾ ਭਾਅ ਹੈਗਾ ਜੀ ਅੱਜ ਦਾ, ਬੰਦ ਡੱਬੇ ਦਾ ਭਾਅ ਹੈਗਾ ਜੀ 15 ਤੋਂ ਲੈ ਕੇ 20 ਰੁਪਏ ਤੱਕ ਦਾ ਭਾਅ ਜੀ ਬੰਦ ਡੱਬੇ ਦਾ ਜੀ ਅੱਜ ਦਾ।
ਉਹ ਨਹੀਂ ਨਹੀਂ, ਪਿੱਛੇ ਕਰ ਪਰਮਿੰਦਰ ਹੈ।
ਠੀਕ ਹੈ ਜੀ। ਵਧੀਆ ਕੁਆਲਿਟੀ ਦਾ ਭਾਅ ਜੀ ਇਹ। ਗੋਭੀ ਦਾ ਭਾਅ ਹੈਗਾ ਜੀ 15 ਤੋਂ ਲੈ ਕੇ 20 ਰੁਪਏ ਤੱਕ ਦਾ ਭਾਅ ਜੀ ਬੰਦ ਡੱਬੇ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਪਾਲਕ ਦਾ ਭਾਅ ਹੈਗਾ ਜੀ 100 ਰੁਪਏ ਦਰਜਨ ਦਾ ਭਾਅ ਜੀ। ਇਹ ਹੋਲਸੇਲ ਦਾ ਰੇਟ ਆ, ਇਕੱਠੇ ਭਾਅ ਹੈ ਇਕੱਠੇ ਮਾਲ ਦਾ ਜੀ, ਠੀਕ ਹੈ ਜੀ। ਘੱਟੋ ਘੱਟ ਜੇ ਕਿਸੇ ਨੇ ਲੈਣਾ ਪੈਂਦਾ ਤਾਂ 100 ਗੁੱਟੀ ਲੈਣੀ ਪੈਂਦੀ ਹੈ ਜੀ, ਕਿਸੇ ਨੇ ਇਕੱਠੀ ਲੈਣੀ ਹੈ ਜੀ 100 ਰੁਪਏ ਦੇ ਦਰਜਨ ਦੇ ਭਾਅ ਨਾਲ, ਠੀਕ ਹੈ ਜੀ। ਹਾਂਜੀ ਦੋਸਤੋ, ਧਨੀਏ ਦਾ ਭਾਅ ਹੈਗਾ ਜੀ 80 ਤੋਂ ਲੈ ਕੇ 90 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ, ਇਹ ਇਕੱਠੇ ਦਾ ਭਾਅ ਜੀ ਇਹ, ਠੀਕ ਹੈ ਜੀ, ਧਨੀਏ ਦਾ ਅੱਜ ਦਾ। ਹਾਂਜੀ ਦੋਸਤੋ, ਰਾਮ ਕੇਲੇ ਦਾ ਭਾਅ ਹੈਗਾ ਜੀ, ਚਾਰੀ ਅੰਬ ਦਾ ਭਾਅ ਹੈਗਾ ਜੀ 40 ਰੁਪਏ ਨੈਟ ਦਾ ਭਾਅ ਜੀ ਬੰਦ ਗ੍ਰੇਡ ਦਾ ਜੀ ਅੱਜ ਦਾ ਜੀ ਇਹ, ਠੀਕ ਹੈ ਜੀ। ਹੋਲਸੇਲ ਦਾ ਰੇਟ ਆ ਜੀ ਚਾਰੀ ਅੰਬ ਦਾ ਜੀ ਅੱਜ ਦਾ, ਰਾਮ ਕੇਲੇ ਦਾ ਜੀ। ਹਾਂਜੀ ਦੋਸਤੋ, ਅਰਬੀ ਦਾ ਭਾਅ ਹੈਗਾ ਜੀ ਅੱਜ ਦਾ 30 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਜੀ ਅਰਬੀ ਦਾ, ਬੰਦ ਗੱਟੇ ਦਾ ਭਾਅ ਜੀ ਇਹ ਅੱਜ ਦਾ, ਠੀਕ ਹੈ ਜੀ, ਅਰਬੀ ਦਾ ਭਾਅ ਜੀ ਇਹ।
ਓ ਲਾਲ ਵਾਲੇ, ਲਾਲ ਵਾਲੇ ਲਾਲ ਕਰਤਾ ਮੰਦੇ ਪਾ।
ਹਾਂਜੀ ਦੋਸਤੋ, ਆਪਾਂ ਬਾਈ ਕਰਨ ਨਾਲ ਗੱਲਬਾਤ ਕਰਦੇ ਆਂ ਵੀ ਅੱਜ ਟਮਾਟਰ ਦਾ ਕੀ ਭਾਅ ਰਿਹਾ। ਹੋਰ ਬਾਈ ਕਰਨ, ਠੀਕ ਆ ਬਾਈ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਹੋਰ ਵਧੀਆ?
ਵਧੀਆ ਵਧੀਆ ਜੀ।
ਟਮਾਟਰ ਦਾ ਕੀ ਭਾਅ ਰਿਹਾ ਜੀ ਅੱਜ ਆਪਣੇ ਦਾ?
ਟਮਾਟਰ ਜੀ ਇਹ ਹਿਮਾਚਲ ਵਾਲਾ ਟਮਾਟਰ ਇਹ ਵਿਕ ਰਿਹਾ ਜੀ 25 ਕੁ ਰੁਪਏ ਕਿਲੋ। ਤੇ ਲੋਕਲ ਟਮਾਟਰ ਵਿਕ ਰਹੇ ਆ ਆਪਣੇ 20 ਤੋਂ 22 ਰੁਪਏ, ਜਿਹੜੇ ਵਧੀਆ ਟਮਾਟਰ ਨੇ।
ਹਾਂਜੀ
ਜਿਹੜੇ ਹਲਕੇ ਫੁਲਕੇ ਨੇ ਉਹਨਾਂ ਦਾ ਕੋਈ ਰੇਟ ਨਹੀਂ ਹੈਗਾ ਜੀ।
ਹਾਂਜੀ ਹਾਂਜੀ ਦੋਸਤੋ, ਜਿਹੜਾ ਟਮਾਟਰ ਆ ਹਿਮਾਚਲ ਵਾਲੇ ਦਾ ਜੀ 25 ਰੁਪਏ ਦਾ ਭਾਅ ਜੀ ਟਮਾਟਰ ਦਾ ਜੀ, ਬੰਦ ਗ੍ਰੇਡ ਦਾ ਭਾਅ ਜੀ ਇਹ, ਠੀਕ ਹੈ ਜੀ।
ਤੇ ਜਿਹੜਾ ਲੋਕਲ ਟਮਾਟਰ ਆ, ਉਹਦਾ ਕੀ ਭਾਅ ਰਹਿ ਜਾਂਦਾ ਲੋਕਲ ਦਾ ਟਮਾਟਰ ਬਾਈ?
ਜਿਹੜੇ ਦੇਖੋ ਵਧੀਆ ਕੁਆਲਿਟੀ, ਜਿਵੇਂ ਆਹ ਪਿਆ ਦੇਖੋ, ਸਾਫ ਟਮਾਟਰ ਪਿਆ ਬਿਲਕੁਲ ਜੀ।
ਹਾਂਜੀ, ਲੋਕਲ ਹੀ ਆ ਇਹ ਆਪਣਾ।
ਹਾਂਜੀ, ਇਹ ਲੋਕਲ ਹੈ ਜੀ। ਇਹ ਆਪਣੇ 18-20 ਰੁਪਏ ਵਿਕੀ ਜਾ ਰਿਹਾ, ਹਿਮਾਚਲ ਦੇ ਭਾਈ ਵਿਕੀ ਜਾਂਦਾ ਟਮਾਟਰ ਜੀ।
ਹਾਂਜੀ ਹਾਂਜੀ, 18-20 ਰੁਪਏ ਦਾ ਭਾਅ ਜੀ ਲੋਕਲ ਟਮਾਟਰ ਦਾ ਜੀ, ਵਧੀਆ ਟਮਾਟਰ ਦਾ।
ਹਾਂ, ਜਿਵੇਂ ਆਪਣੇ ਕੋਲ ਇੱਕ ਟਮਾਟਰ ਆ ਉਹ ਸਾਹਮਣੇ ਪਿਆ, ਉਹ ਕੁਆਲਿਟੀ ਦੇ ਵਿੱਚ ਆ, ਉਹ ਥੋੜਾ ਨਰਮ ਕੁਆਲਿਟੀ ਦੇ ਵਿੱਚ ਆ, ਉਹ 10 ਰੁਪਏ ਦਾ ਬਾਜ਼ਾਰ ਆ ਉਹਦਾ ਜੀ।
ਹਾਂਜੀ, ਉਹ 10 ਰੁਪਏ ਦਾ ਬਾਜ਼ਾਰ ਰਹਿ ਜਾਂਦਾ ਜੀ, ਜਿਹੜਾ ਹਲਕਾ ਕੁਆਲਿਟੀ ਦਾ ਭਾਅ ਹੁੰਦਾ ਜੀ। ਠੀਕ ਹੈ ਜੀ, ਨਾਰਮਲ। ਤੇ ਵਧੀਆ ਕੁਆਲਿਟੀ ਵਾਲਾ 18 ਰੁਪਏ ਦਾ ਭਾਅ ਜੀ, ਬੰਦ ਗ੍ਰੇਡ ਦਾ ਜੀ ਇਹ। ਠੀਕ ਹੈ ਜੀ, ਇਹ ਅੱਜ ਦਾ ਹੋਲਸੇਲ ਦਾ ਰੇਟ ਹੈ ਜੀ ਇਹ। ਉਹ ਸ਼ਿਮਲਾ ਮਿਰਚ ਦਾ ਭਾਅ ਹੈਗਾ ਜੀ 20 ਤੋਂ ਲੈ ਕੇ 25 ਰੁਪਏ ਤੱਕ ਦਾ ਭਾਅ ਜੀ, ਬੰਦ ਲਿਫਾਫੇ ਦਾ ਸ਼ਿਮਲਾ ਮਿਰਚ ਦਾ ਜੀ ਅੱਜ ਦਾ। ਠੀਕ ਹੈ ਜੀ, ਵਧੀਆ ਸ਼ਿਮਲਾ ਮਿਰਚ ਦਾ ਭਾਅ ਜੀ ਇਹ। ਦੋਸਤੋ, ਨਿੰਬੂ ਦਾ ਭਾਅ ਹੈਗਾ ਜੀ 30 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਜੀ ਨਿੰਬੂ ਦਾ ਜੀ ਅੱਜ ਦਾ, ਬੰਦ ਗੱਟੇ ਦਾ ਭਾਅ ਜੀ ਇਹ। ਠੀਕ ਹੈ ਜੀ। ਹਾਂਜੀ ਦੋਸਤੋ, ਲਸਣ ਦਾ ਭਾਅ ਹੈਗਾ ਜੀ 65 ਤੋਂ ਲੈ ਕੇ 70 ਰੁਪਏ ਤੱਕ ਦਾ ਭਾਅ ਜੀ ਲਸਣ ਦਾ ਜੀ ਅੱਜ ਦਾ ਜੀ ਇਹ। ਠੀਕ ਹੈ ਜੀ, ਇਹ ਬੰਦ ਗੱਟਿਆਂ ਦਾ ਭਾਅ ਜੀ ਲਸਣ ਦਾ ਜੀ ਅੱਜ ਦਾ। ਤੋਂ ਆਪਾਂ ਫਰੂਟ ਬਾਰੇ ਵੀ ਗੱਲਬਾਤ ਕਰਦੇ ਹਾਂ ਬਾਈ ਹੋਰਾਂ ਨਾਲ ਆਪਾਂ ਵੀ ਅੱਜ ਦਾ ਕੀ ਭਾਅ ਰਿਹਾ ਜੀ ਫਰੂਟ ਦਾ। ਦੋਸਤੋ, ਦਸਹਿਰੀ ਅੰਬ ਦਾ ਭਾਅ ਹੈਗਾ ਜੀ ਅੱਜ ਦਾ 40 ਤੋਂ ਲੈ ਕੇ 50 ਰੁਪਏ ਤੱਕ ਦਾ ਭਾਅ ਜੀ ਦਸਹਿਰੀ ਅੰਬ ਦਾ ਜੀ ਅੱਜ ਦਾ ਜੀ ਇਹ। ਠੀਕ ਹੈ ਜੀ, ਇਹ ਬੰਦ ਗ੍ਰੇਡ ਦਾ ਭਾਅ ਜੀ ਇਹ। ਤੋਤੇ ਅੰਬ ਦਾ ਭਾਅ ਹੈਗਾ ਜੀ ਅੱਜ ਦਾ, ਬੰਦ ਗ੍ਰੇਡ ਦਾ ਭਾਅ ਹੈਗਾ ਜੀ 25 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਜੀ ਬੰਦ ਗ੍ਰੇਡ ਦਾ ਜੀ ਇਹ। ਠੀਕ ਹੈ ਜੀ, ਅੱਜ ਦਾ ਹੋਲਸੇਲ ਦਾ ਰੇਟ ਹੈ ਜੀ ਇਹ। ਆਪਾਂ ਖੜੇ ਹਾਂ 5 ਨੰਬਰ ਦੁਕਾਨ ਤੇ ਜੀ। ਠੀਕ ਹੈ ਜੀ, ਅੱਜ ਦਾ ਭਾਅ ਜੀ ਇਹ ਬੰਦ ਗ੍ਰੇਡ ਦਾ ਜੀ। ਹਾਂਜੀ ਦੋਸਤੋ, ਆਲੂ ਬੁਖਾਰੇ ਦਾ ਭਾਅ ਹੈਗਾ ਜੀ 30 ਤੋਂ ਲੈ ਕੇ 40 ਰੁਪਏ ਤੱਕ ਦਾ ਭਾਅ ਜੀ ਆਲੂ ਬੁਖਾਰੇ ਦਾ ਜੀ। ਹਾਂਜੀ ਦੋਸਤੋ, ਨਾਰਾਂ ਦਾ ਭਾਅ ਹੈਗਾ ਜੀ ਅੱਜ ਦਾ, ਬੰਦ ਡੱਬੇ ਦਾ ਭਾਅ ਹੈਗਾ ਜੀ 800 ਤੋਂ ਲੈ ਕੇ 1000 ਰੁਪਏ ਤੱਕ ਦਾ ਭਾਅ ਜੀ ਨਾਰਾਂ ਦਾ ਜੀ ਇਹ ਅੱਜ ਦਾ ਬੰਦ ਡੱਬੇ ਦਾ ਭਾਅ ਜੀ ਇਹ। ਠੀਕ ਹੈ ਜੀ। ਹਾਂਜੀ ਦੋਸਤੋ, ਕੀਵੀ ਦਾ ਭਾਅ ਹੈਗਾ 60 ਰੁਪਏ ਡੱਬੀ ਦਾ ਭਾਅ ਜੀ ਇਹ। ਬੰਦ ਗ੍ਰੇਡ ਲੈਣਾ ਪੈਣਾ ਜੇ ਕਿਸੇ ਨੇ ਲੈਣਾ, 60 ਰੁਪਏ ਦੇ ਭਾਅ ਨੂੰ ਮਿਲ ਜੂਗਾ ਜੀ ਕਿਸੇ ਨੇ ਲੈਣਾ ਜੀ ਬੰਦ ਗ੍ਰੇਡ। ਠੀਕ ਹੈ ਜੀ, ਇਹ ਡੱਬੀ ਦੇ ਵਿੱਚ 4 ਪੀਸ ਹੁੰਦੇ ਆ ਜੀ ਇਹਦੇ ਵਿੱਚ। ਉਹ ਮਸੰਮੀ ਦਾ ਭਾਅ ਹੈਗਾ ਜੀ ਅੱਜ ਦਾ 700 ਰੁਪਏ ਦਾ ਗੱਟੇ ਦਾ ਭਾਅ ਜੀ ਮਸੰਮੀ ਦਾ। ਠੀਕ ਹੈ ਜੀ, 20 ਕਿਲੋ ਗੱਟਾ ਜੀ ਇਹ 20 ਕਿਲੋ ਦਾ। ਠੀਕ ਹੈ ਜੀ, ਇਹ ਹੋਲਸੇਲ ਦਾ ਰੇਟ ਆ, ਬੰਦ ਗੱਟੇ ਦਾ ਭਾਅ ਜੀ ਮਸੰਮੀ ਦਾ 700 ਰੁਪਏ ਦਾ ਭਾਅ ਜੀ ਮਸੰਮੀ ਦਾ ਅੱਜ ਦਾ। ਹਾਂਜੀ ਦੋਸਤੋ, ਦਸਹਿਰੀ ਅੰਬ ਦਾ ਭਾਅ ਹੈਗਾ ਜੀ 45 ਤੋਂ ਲੈ ਕੇ 50 ਰੁਪਏ ਤੱਕ ਦਾ ਭਾਅ ਜੀ, ਬੰਦ ਗ੍ਰੇਡ ਦਾ ਭਾਅ ਜੀ ਇਹ ਅੱਜ ਦਾ ਜੀ। ਠੀਕ ਹੈ ਜੀ, ਵਧੀਆ ਕੁਆਲਿਟੀ ਵਾਲੇ ਅੰਬ ਦਾ ਭਾਅ ਜੀ ਇਹ। ਹਾਂਜੀ ਦੋਸਤੋ, ਲੀਚੀ ਦਾ ਭਾਅ ਹੈਗਾ ਜੀ, ਬੰਦ ਗ੍ਰੇਡ ਦਾ ਭਾਅ ਹੈਗਾ ਜੀ ਅੱਜ ਦਾ 100 ਤੋਂ ਲੈ ਕੇ 130 ਰੁਪਏ ਤੱਕ ਦਾ ਭਾਅ ਜੀ ਲੀਚੀ ਦਾ, ਪੂਰੀ ਵਧੀਆ ਕੁਆਲਿਟੀ ਦਾ ਭਾਅ ਜੀ ਬੰਦ ਗ੍ਰੇਡ ਦਾ ਜੀ ਇਹ। ਠੀਕ ਹੈ ਜੀ, ਅੱਜ ਦਾ ਭਾਅ ਜੀ। ਉਹ ਕੇਲੇ ਦਾ ਭਾਅ ਹੈਗਾ ਜੀ ਅੱਜ ਦਾ, ਬੰਦ ਗ੍ਰੇਡ ਦਾ ਭਾਅ ਹੈਗਾ ਜੀ 38 ਤੋਂ ਲੈ ਕੇ 40 ਰੁਪਏ ਤੱਕ ਦਾ ਭਾਅ ਜੀ, ਵਧੀਆ ਕੇਲੇ ਦਾ ਭਾਅ ਜੀ ਅੱਜ ਦਾ ਇਹ। ਠੀਕ ਹੈ ਜੀ, ਸੁਪਰ ਕੇਲੇ ਦਾ ਭਾਅ ਜੀ। ਤੋਂ ਅੰਬ ਦਾ ਭਾਅ ਰਿਹਾ ਜੀ ਅੱਜ ਦਾ, ਦਸਹਿਰੀ ਅੰਬ ਦਾ 20 ਰੁਪਏ ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਜੀ, ਨਾਰਮਲ ਅੰਬ ਦਾ ਭਾਅ ਜੀ ਇਹ ਅੱਜ ਦਾ। ਠੀਕ ਹੈ ਜੀ, ਇਹ ਬੰਦ ਗ੍ਰੇਡ ਦਾ ਭਾਅ ਜੀ ਇਹ। ਹਾਂਜੀ ਦੋਸਤੋ, ਨਾਸ਼ਪਤੀ ਦਾ ਭਾਅ ਜੀ ਅੱਜ ਦਾ ਹੈਗਾ ਜੀ 30 ਤੋਂ ਲੈ ਕੇ 32 ਰੁਪਏ ਤੱਕ ਦਾ ਭਾਅ ਜੀ ਨਾਸ਼ਪਤੀ ਦਾ ਜੀ ਅੱਜ ਦਾ, ਬੰਦ ਗ੍ਰੇਡ ਦਾ ਭਾਅ ਜੀ ਨੈਟ ਦਾ ਇਹ ਅੱਜ ਦਾ ਜੀ। ਠੀਕ ਹੈ ਜੀ, ਇਹ ਹੋਲਸੇਲ ਦਾ ਰੇਟ ਹੈ ਜੀ। ਇਹ ਨਾਸ਼ਪਤੀ ਵੀ ਆਪਣੇ ਬਰਨਾਲੇ ਦੇ ਵਿੱਚ ਆਉਣ ਲੱਗੀ, ਪੂਰੀ ਵਧੀਆ ਨਾਸ਼ਪਤੀ ਹੈ ਜੀ ਇਹ ਤਾਜੀ ਜੀ। ਠੀਕ ਹੈ ਜੀ, ਇਹ ਅੱਜ ਦਾ ਭਾਅ ਜੀ ਇਹ। ਹਾਂਜੀ ਦੋਸਤੋ, ਲਾਂਗੜੇ ਅੰਬ ਦਾ ਭਾਅ ਹੈਗਾ ਜੀ 20 ਰੁਪਏ ਦਾ ਭਾਅ ਜੀ ਨੈਟ ਦਾ, ਬੰਦ ਗ੍ਰੇਡ ਦਾ ਭਾਅ ਜੀ ਇਹ ਅੰਦਰੋਂ। ਠੀਕ ਹੈ ਜੀ, ਇਹ ਅੱਜ ਦਾ ਭਾਅ ਜੀ ਬੰਦ ਗ੍ਰੇਡ ਦਾ ਜੀ ਇਹ। ਤੋਂ ਬਾਬੂ ਜੀ ਨਾਲ ਗੱਲਬਾਤ ਕਰਦੇ ਆਂ ਵੀ ਅੱਜ ਆਲੂ ਦਾ ਕੀ ਭਾਅ ਹੈ ਜੀ ਹੋਲਸੇਲ ਦਾ, ਤੇ ਚਲੋ ਆਪਾਂ ਕਰੀਏ ਗੱਲਬਾਤ ਜੀ। ਨਮਸਕਾਰ ਬਾਬੂ ਜੀ।
ਨਮਸਕਾਰ।
ਅੱਜ ਕੀ ਭਾਅ ਹੈ ਜੀ ਆਲੂ ਦਾ ਜੀ ਅੱਜ?
550 से लेके 450।
ਹਾਂਜੀ ਦੋਸਤੋ, ਆਪਾਂ ਦਿਖਾਉਣਾ ਵੀ ਤੁਹਾਨੂੰ ਅੱਜ ਦਾ ਭਾਅ ਵੀ ਕਿਹੜਾ ਆਲੂ ਹਾਂਜੀ ਦੋਸਤੋ, ਇਹ 450 ਰੁਪਏ ਵਿਕਿਆ, ਖਾਕੀ ਆਲੂ ਹੈ ਜੀ, 450 ਰੁਪਏ ਦਾ ਭਾਅ ਜੀ ਇਹ।
450 ਵਿਕਿਆ।
ਠੀਕ ਹੈ ਜੀ। ਹਾਂਜੀ ਦੋਸਤੋ, ਇਹ ਡਾਇਮੰਡ ਦਾ ਭਾਅ ਹੈਗਾ ਜੀ, 550 ਰੁਪਏ ਦਾ ਭਾਅ ਜੀ ਡਾਇਮੰਡ ਦਾ ਜੀ ਇਹ। ਠੀਕ ਹੈ ਜੀ, ਅੱਜ ਦਾ ਭਾਅ ਜੀ ਇਹ। ਹਾਂਜੀ ਦੋਸਤੋ, ਲਾਲ ਆਲੂ ਦਾ ਭਾਅ ਰਿਹਾ ਜੀ 550 ਰੁਪਏ ਦਾ ਭਾਅ ਰਿਹਾ ਜੀ ਲਾਲ ਆਲੂ ਦਾ ਜੀ ਅੱਜ ਦਾ। ਠੀਕ ਹੈ ਜੀ, ਤੇ ਇਹ ਅੱਜ ਦੇ ਭਾਅ ਨੇ ਜੀ ਆਲੂ ਦੇ। ਇਹ ਬੰਦ ਗੱਟੇ ਦਾ ਭਾਅ ਜੀ ਆਲੂ ਦਾ। ਹਾਂਜੀ ਦੋਸਤੋ, ਆਪਾਂ ਪਿਆਜ਼ ਬਾਰੇ ਵੀ ਗੱਲਬਾਤ ਕਰਦੇ ਹਾਂ ਬਾਬੂ ਹੋਰਾਂ ਨਾਲ ਵੀ ਅੱਜ ਦਾ ਕੀ ਭਾਅ ਰਿਹਾ ਜੀ ਪਿਆਜ਼ ਦਾ। ਠੀਕ ਹੈ ਜੀ, ਤੇ ਆਪਾਂ ਕਰਦੇ ਹਾਂ ਗੱਲਬਾਤ ਪਿਆਜ਼ ਬਾਰੇ। ਹਾਂਜੀ ਦੋਸਤੋ, ਆਪਾਂ ਗੱਡੀ ਵਾਲੇ ਪਿਆਜ਼ ਬਾਰੇ ਬਾਬੂ ਜੀ ਨਾਲ ਗੱਲਬਾਤ ਕਰਦੇ ਹਾਂ ਵੀ ਗੱਡੀ ਵਾਲੇ ਦਾ ਪਿਆਜ਼ ਦਾ ਕੀ ਭਾਅ ਰਿਹਾ, ਕੀ ਭਾਅ ਰਿਹਾ ਜੀ ਗੱਡੀ ਵਾਲੇ ਪਿਆਜ਼ ਦਾ?
15 ਰੁਪਏ।
ਹਾਂਜੀ ਦੋਸਤੋ, 15 ਰੁਪਏ ਦਾ ਭਾਅ ਜੀ ਪਿਆਜ਼ ਦਾ ਜੀ ਇਹ। ਠੀਕ ਹੈ ਜੀ, ਪੂਰਾ ਵਧੀਆ ਸੁੱਕਾ ਪਿਆਜ਼ ਹੈ ਜੀ ਇਹ। ਠੀਕ ਹੈ ਜੀ, ਅੱਜ ਦਾ ਭਾਅ ਜੀ ਪਿਆਜ਼ ਦਾ। ਹਾਂਜੀ ਬਾਬੂ ਜੀ, ਇੱਧਰਲਾ ਕਿਹੜਾ ਭਾਅ ਜੀ?
10 ਰੁਪਏ ਕਿਲੋ।
10 ਰੁਪਏ। ਹਾਂਜੀ ਦੋਸਤੋ, 10 ਰੁਪਏ ਦਾ ਭਾਅ ਜੀ ਇਹਦਾ। ਠੀਕ ਹੈ ਜੀ, ਇੱਧਰਲੇ ਪਿਆਜ਼ ਦਾ ਜੀ ਇਹ ਅੱਜ ਦਾ ਭਾਅ ਹੋਲਸੇਲ ਦਾ ਰੇਟ ਆ ਜੀ। ਇਹ ਕੀ ਭਾਅ ਚੱਲ ਰਿਹਾ ਬਾਬੂ ਜੀ?
ਇਹ ਐਮਪੀ ਵਾਲਾ 15 ਰੁਪਏ।
ਹਾਂਜੀ ਦੋਸਤੋ, ਐਮਪੀ ਵਾਲੇ ਪਿਆਜ਼ ਦਾ ਭਾਅ ਹੈਗਾ ਜੀ 15 ਰੁਪਏ ਦਾ ਭਾਅ ਜੀ ਸੁੱਕੇ ਪਿਆਜ਼ ਦਾ ਜੀ। ਠੀਕ ਹੈ ਜੀ, ਤੇ ਆਪਣਾ ਇੱਧਰ ਲੋਕਲ ਵਾਲਾ ਪਿਆਜ਼ ਹੈ ਜੀ ਇਹ।
ਲੋਕ।
ਹਾਂਜੀ ਦੋਸਤੋ, ਆਪਾਂ ਇੱਧਰਲਾ ਪਿਆਜ਼ ਬਾਰੇ ਵੀ ਬਾਬੂ ਨਾਲ ਕਰਦੇ ਹਾਂ ਗੱਲਬਾਤ। ਇੱਧਰਲਾ ਕਿਹੜਾ ਜੀ ਪਿਆਜ਼ ਇਹ?
ਉੱਚਾ ਮਾਲ।
ਉੱਚਾ ਮਾਲ ਵਾਲਾ ਪਿਆਜ਼ ਹੈ ਜੀ ਇਹ।
12 ਰੁਪਏ।
12 ਰੁਪਏ ਨੈਟ ਦਾ ਭਾਅ ਜੀ ਇਹਦਾ, ਬੰਦ ਗੱਟੇ ਦਾ ਭਾਅ ਜੀ ਇਹਦਾ। ਠੀਕ ਹੈ ਜੀ, ਨਾਸਕ ਦਾ ਭਾਅ ਹੈਗਾ ਜੀ। ਹਾਂਜੀ ਦੋਸਤੋ, ਨਾਸਕ ਦਾ ਭਾਅ ਹੈਗਾ ਜੀ 24 ਰੁਪਏ ਦਾ ਭਾਅ ਜੀ ਨੈਟ, ਬੰਦ ਗੱਟੇ ਦਾ ਭਾਅ ਜੀ ਨਾਸਕ ਦੇ ਪਿਆਜ਼ ਦਾ ਜੀ ਅੱਜ ਦਾ।